ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹਿਰ ਦੇ ਵਿੱਚ ਬਾਰਾਂ ਸਿੰਘਾਂ ਡਿੱਗਿਆ ਆ ਜੀ। ਆ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ, ਨੌਜਵਾਨ ਵਿੱਚ ਵੜਦੇ ਵੀ ਆ। ਆਹ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਏ ਜੀ। ਮੈਂ ਤੁਹਾਡਾ ਆਪਣਾ ਸੇਵਕ ਪੱਤਰਕਾਰ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਤੋਂ ਹੀ। ਇਹ ਮੁੰਡੇ ਐਵੇਂ ਜੱਟ ਤੋਂ ਆਏ ਆ ਤੇ ਇਹਦੇ ਵਿੱਚ ਹੁਣ ਨਹਿਰ ਦੇ ਵਿੱਚ ਜਾਲ ਲਾ ਰਹੇ ਆ। ਆਹ ਅਸੀਂ ਆਪਣਾ ਰੱਖ- ਰੱਸਾ ਰੱਖਿਆ ਵਾ, ਵਾਧੇ ਘਾਟੇ ਨੂੰ ਕੱਢ ਲਈਦਾ। ਇਹ ਜਾਲ ਲੈ ਕੇ ਆਏ, ਇਹ ਜਾਲ ਲਾਉਂਦੇ ਆ। ਹੁਣ ਬਾਰਾਂ ਸਿੰਘੇ ਨੂੰ ਉਹ ਉੱਪਰੋਂ ਘੇਰ ਕੇ ਲਿਆਉਂਦੇ ਆ ਤੇ ਫੇਰ ਦੇਖਦੇ ਕੀ ਹੁੰਦਾ ਹੈ। ਤੁਹਾਨੂੰ ਲਾਈਵ ਤਸਵੀਰ ਦਿਖਾਉਂਦੇ ਸਾਰੀ। ਹੁਣ ਵਲ ਪਾ ਲਿਆ ਦਬਲਿਓ ਨਹਿਰ ਦੇ, ਰੱਸਾ ਹੁਣ ਫੜਨਗੇ। ਇੱਥੇ ਬਿਸਤ ਦੁਆਬਾ ਨਹਿਰ, ਅੱਡਾ ਕੋਟ ਫਤੂਹੀ, ਸੰਤ ਬਾਬਾ ਹਰੀ ਸਿੰਘ ਦੇ ਗੁਰਦੁਆਰੇ ਨੇੜੇ ਹੀ ਆ। ਤੇ ਆਹ ਦੇਖੋ, ਬੜੀ ਸਕੀਮ ਦੇ ਨਾਲ ਇਹ ਇਹ ਕੰਮ ਹੋਣਾ।
ਤੁਰ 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 ਗਾਂਹ ਨੂੰ, ਹੌਲੀ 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 ਆਪੇ ਪਿੱਛੇ ਨੂੰ ਮੁੜ ਪੈਣਾ ਨੇ। ਮੁੜ ਮੁੜਦੇ ਮੁੜਦੇ ਪਿੱਛੇ।
ਇਹ ਟੱਪ ਗਿਆ ਜੀ, ਸਿੰਘਾਂ ਨੂੰ ਲਪੇਟੇ ਪੈ ਗਿਆ ਆ।
ਉਹ ਰੱਸਾ ਹੋਰ ਹੈਗਾ, ਤੁਸੀਂ ਇੱਥੇ ਇੱਕ ਵਾਰ ਫੇਕ ਮਾਰਿਓ, ਆਪੇ ਘੁੰਮ ਜਾਣਾ। ਖੁੱਲੇ ਨਾ ਰੋਕਣਾ, ਇੱਥੇ ਰੱਖੀ। ਮੈਂ ਉਤਰਾਂ ਥੱਲੇ ਫੜਾ। ਉੱਤਰ ਜਾ, ਉੱਤਰ ਜਾ। ਐਡਾ ਬਾਈ ਉੱਦਾਂ ਹੁਣ ਭਾਈ ਮੁੰਡੇ ਨੂੰ ਭੇਜ ਦੇ ਵਿੱਚ। ਮੈਂ ਮੈਂ ਹੀ
ਬਿਸਤ ਦੁਆਬਾ ਨਹਿਰ ਨੀਅਰ ਇੱਕ ਸੌ ਅੱਠ ਸੰਤ ਬਾਬਾ ਹਰੀ ਸਿੰਘ ਮਨਾਨਾ ਗੁਰਦੁਆਰਾ ਸਾਹਿਬ। ਨੌਜਵਾਨ ਜਾਲ ਲੈ ਕੇ ਆ ਗਿਆ। ਇਸ ਜਾਨਵਰ ਨੂੰ ਫੜਨਾ ਬਹੁਤ ਔਖਾ ਹੁੰਦਾ, ਫੁਰਤੀਲਾ ਬਹੁਤ ਹੁੰਦਾ।
ਕੱਸੇ ਕੱਸੇ ਪ੍ਰਵਾਨ ਸਿੰਘ ਫੜ ਲਾ ਬਾਅਦ ਜਾ ਕੇ ਓਏ।
ਢਿੱਲਾ ਛੱਡ ਦਿਓ ਯਾਰ। ਛੱਡ ਦੇ ਹੁਣ, ਛੱਡ ਦੇ ਸਾਰੇ ਜਾਲ ਛੱਡ ਦਿਓ, ਛੱਡ ਦਿਓ ਥੱਲੇ। ਆ ਨਾ ਛੱਡਿਓ, ਆ ਨਾ ਛੱਡਿਓ।
ਸਿੰਘ ਫੜ ਲਾ ਜਾ ਕੇ ਬਸ ਓਏ। ਉਹ ਪ੍ਰਵਾਨ ਸਿੰਘ ਫੜ ਲਾ, ਨਿਕਲ ਜਾਣਾ ਓਏ।
ਆ ਜਾਲ ਯਾਰ, ਇੱਕ ਜਣਾ ਹੋਰ ਸੋਨੂ, ਚੱਲ ਤੂੰ ਵੀ ਥੱਲੇ ਯਾਰ, ਤੂੰ ਵੀ ਆ ਵਿੱਚ ਨਾ, ਇਕੱਲੇ ਤੋਂ ਨਹੀਂ।
ਆ ਜਾ ਓਏ।
ਹਾਂ, ਇੱਕ ਮੁੰਡਾ ਹੋਰ ਉਤਰਿਆ। ਇਹ ਐਵੇਂ ਜੱਟ ਤੋਂ ਮੁੰਡੇ ਆਏ ਵਾ। ਇਹ ਤਾਂ ਨੇੜੇ ਪਿੰਡ ਆ, ਪੰਜ ਛੇ ਕਿਲੋਮੀਟਰ ਐਵੇਂ ਜੱਟ। ਤੇ ਲੋ ਲਪੇਟ ਰਹੇ ਆ ਹੁਣ।
ਇਹ ਲੱਤ 'ਚ ਪਾ ਲੈ, ਲੱਤ 'ਚ ਪਾ ਲੈ ਇੱਥੇ ਥੱਲੇ। ਸਿੰਘ ਫੜ ਲੈ ਇੱਥੇ, ਲੰਮਾ ਪਾ ਲੈ ਇਹਨੂੰ ਸਿੰਘ ਪਾ ਕੇ। ਉਹ ਦੋ ਹੀ ਜਾਣੇ ਫੜਿਓ, ਦੋ ਹੀ ਜਾਣੇ।
ਉਹ ਜਾਲ ਫਸਾ ਕੇ, ਜਾਲ ਪਾ ਕੇ ਖਿੱਚ।
ਸਰਦਾਰ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਅੱਡਾ ਕੋਟ ਫਤੂਹੀ, ਆਪਣੀ ਟੀਮ ਸਮੇਤ ਇੱਥੇ ਕਮਾਂਡ ਕਰ ਰਹੇ ਆ ਜੀ।
ਕੀ ਹੋਇਆ?
ਤੇ ਮੇਲਾ ਹੀ ਲੱਗਾ, ਤੁਸੀਂ ਦੇਖ ਸਕਦੇ ਆ, ਬਹੁਤ ਜਨਤਾ ਇਕੱਠੀ ਹੋਈ ਆ। ਇਹ ਹੁਣ ਰੱਸਾਂ ਉਹਦੀਆਂ ਲੱਤਾਂ ਨੂੰ ਪਾਇਆ ਜਾ ਰਿਹਾ। ਸੇਫ ਸਾਈਡ ਇਹਨੂੰ ਕੱਢ ਕੇ ਜੰਗਲ ਵਿੱਚ ਛੱਡ ਕੇ ਆਉਣਗੇ। ਜੰਗਲਾਤ ਮਹਿਕਮੇ ਨੂੰ ਫੋਨ ਕਰ ਦਿੱਤਾ ਜੀ, ਉਹ ਵੀ ਟੀਮ ਆ ਰਹੀ ਹੈ, ਥੋੜ੍ਹੇ ਚਿਰਾਂ 'ਚ ਪਹੁੰਚ ਜਾਣੀ ਹੈ, ਫਿਰ ਉਹਨਾਂ ਨੂੰ ਸੌਂਪ ਦੇਣਾ, ਉਹ ਆਪੇ ਜੰਗਲ 'ਚ ਛੱਡਦੇ ਆ। ਤਾਂ ਬਾਹਰ ਕੱਢਿਆ ਜਾ ਰਿਹਾ ਜੀ ਹੁਣ।
ਖਿੱਚੋ, ਖਿੱਚ ਲਓ, ਖਿੱਚ ਲਓ। ਖਿੱਚੋ, ਖਿੱਚੋ, ਸ਼ਾਬਾਸ਼। ਪਾ ਹੱਥ ਮੋਰੇ ਪੁੱਤ, ਤੇਰਾ ਜਾਲ ਨਿਕਲ ਗਿਆ।
ਕੋਈ ਸਿੰਘ ਦੱਬ ਦੋ ਤੇ ਸਿੰਘ ਦੱਬ ਲਿਓ ਨਾਲੇ ਹੀ।
ਬਾਹਰ ਨਿਕਲ ਕੇ ਸਿੰਘ ਫੜ ਲਿਓ ਉਹਨਾਂ ਨੇ।
ਉਹ ਸਿੰਘ ਦੱਬ ਲਿਓ।
ਸਿੰਘ ਸਿੰਘ ਇੱਥੇ ਕਿਹਨੇ ਫੜਨੇ ਆ? ਤੁਸੀਂ ਵੀ ਨਾਲ ਹੀ ਆ ਜਾਣਾ ਸੀ ਨਾ। ਤੂੰ ਆ ਫੜ।
ਉਹ ਸਿੰਘ, ਉਹ ਪਰਵਾਨ ਸਿੰਘ ਤੈਂ ਫੜਨੇ ਜਾ ਕੇ ਉਹਨਾਂ ਤੋਂ ਕਿੱਥੇ ਭਾਈ, ਉਹਨਾਂ ਤੋਂ ਫੜ ਹੋਣੇ। ਇੱਥੇ ਰਹਿਣ ਦਿਓ ਜੀ, ਇੱਥੇ ਰੋਕ ਲਓ ਜੀ। ਤੂੰ ਚੜ ਜਾ ਕਾਕਾ ਭਾਈ, ਫੜ ਨਹੀਂ ਹੋਣਾ ਇਹ।
ਆ ਜਾ, ਆ ਜਾ।
ਉਹ ਮੁੰਡੇ ਨੇ ਸਿੰਘ ਫੜ ਲੈਣੇ ਆ ਕੇ ਪਹਿਲਾਂ।
ਸੋਨੂੰ, ਆ ਜਾ ਤੂੰ ਵੀ। ਚੱਲ ਚੱਲ ਆ।
ਤੇ ਚੌਕੀ ਇੰਚਾਰਜ ਸਰਦਾਰ ਸੁਖਵਿੰਦਰ ਸਿੰਘ ਆਪ ਕਮਾਂਡ ਕਰਦੇ ਜੀ, ਰੱਸੇ ਵੀ ਆਪ ਖਿੱਚ ਰਹੇ ਆ, ਬਹੁਤ ਮਿਹਨਤ ਕਰ ਰਹੇ ਆ ਔਰ ਕਰਵਾ ਰਹੇ ਆ।
ਤੂੰ ਜਾਲ ਪਹਿਲਾਂ ਕੱਢ ਯਾਰ, ਲੱਤ ਕੱਢ ਪਹਿਲਾਂ, ਜਾਲ ਕੱਢ, ਜਾਲ ਕੱਢਣ ਦੇ ਚੱਕਰ 'ਚ ਰਹਿਣ ਦੇ, ਲੱਤ ਕੱਢ।
ਨਹੀਂ, ਤੂੰ ਪਹਿਲਾਂ ਪਹਿਲਾਂ ਲੱਤ।
ਚਲੋ ਜੀ।
ਜਿਹੜਾ ਸਾਂਭਰ ਸਵੇਰੇ ਦਾ ਡਿੱਗਿਆ, ਸੱਤਰੇ ਰਾਤ ਦਾ ਡਿੱਗਿਆ ਉਹ ਨਹਿਰ ਦੇ ਵਿੱਚ, ਬਿਸਤ ਦੁਆਬਾ ਨਹਿਰ ਦੇ ਵਿੱਚ। ਇਹ ਐਵੇਂ ਤੋਂ ਮੁੰਡੇ ਆ, ਇਹਨਾਂ ਦਾ ਬਹੁਤ ਯੋਗਦਾਨ ਆ। ਆਓ ਭਾਜੀ, ਇਹ ਮੇਰਾ ਛੋਟਾ ਭਰਾ ਮੋਹਨ ਸਿੰਘ, ਸਰਵਿਸ ਸਟੇਸ਼ਨ ਕੋਟਫਤੂਹੀ ਵਾਲਾ, ਇਹ ਵੀ ਹਰ ਟਾਈਮ ਤਿਆਰ ਹੀ ਰਹਿੰਦਾ ਵਾ। ਹਾਂ, ਕੀ ਨਾਂ ਛੋਟੇ ਆਪਣਾ?
ਨਰਿੰਦਰ।
ਇਹਦਾ ਆਪਣਾ ਆਪਣਾ ਕੀ ਕੀ ਨਾਂ ਆਪਣਾ ਵੀ?
ਐਵੇਂ ਹੀ।
ਇਹ ਸਾਰੇ ਐਵੇਂ ਦੇ ਹੀ ਆ। ਇਹ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਕਿ ਇਹਨਾਂ ਨੇ ਵਿੱਚ ਵੜੇ ਆ, ਨਹੀਂ ਤੇ ਸਾਨੂੰ ਬੁੱਢਿਆਂ ਨੂੰ ਵਿੱਚ ਵੜਨਾ ਪੈਂਦਾ। ਇਹ ਮੁੰਡੇ ਨੌਜਵਾਨ ਸੀ, ਇਹਨੂੰ ਵੜ ਕੇ ਕੱਢਿਆ। ਤਾਂ- ਤਾਂ ਸਾਰਿਆਂ ਦਾ ਧੰਨਵਾਦ। ਆਓ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਸਰਦਾਰ ਸੁਖਵਿੰਦਰ ਸਿੰਘ, ਚੌਂਕੀ ਇੰਚਾਰਜ ਕੋਟਫਤੂਹੀ ਜੀ ਨਾਲ, ਜਿਹੜੇ ਆਪਣੀ ਟੀਮ ਦੇ ਨਾਲ ਸਵੇਰ ਤੋਂ ਹੀ ਲੱਗੇ ਹੋਏ ਸੀਗੇ ਇਹ ਸਾਂਭਰ ਨੂੰ ਬਾਹਰ ਕੱਢਣ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਕਮਾਂਡ ਕੀਤੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜੰਗਲੀ ਜੀਵ ਦੀ ਜਾਨ ਬਚਾਈ ਆ। ਸਵੇਰ ਦੇ ਕਮਾਂਡ ਕਰਦੇ, ਮੈਂ ਦੇਖਦਾ ਸੀ ਆਪਣੇ ਹੱਥੀਂ ਵੀ ਰੱਸਾ ਖਿੱਚਣ ਲੱਗੇ ਹੋਏ ਸੀ। ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਇਹ ਸਾਡਾ ਫਰਜ਼ ਬਣਦਾ ਜਿਹੜਾ ਜੰਗਲੀ ਜੀਵ ਜੀਵਾਂ ਨੂੰ ਜਿਹੜਾ ਬਚਾਉਣਾ। ਇਹ ਜਿਹੜੇ ਮੁੰਡੇ ਸਾਡੇ ਨਾਲ ਹੈ, ਬਹੁਤ ਵਧੀਆ ਮੁੰਡੇ, ਨਾਈਸ, ਜਿਨ੍ਹਾਂ ਨੇ ਆਣ ਕੇ ਸਵੇਰ ਤੋਂ ਪਾਣੀ ਦੇ ਵਿੱਚ ਵੜ ਕੇ ਨਹਿਰ ਦੇ ਵਿੱਚ ਉਹਨੂੰ ਬਾਰਾਂ ਸਿੰਘੇ ਨੂੰ ਬਾਹਰ ਕੱਢਿਆ ਔਰ ਬਾਹਰ ਕੱਢ ਕੇ ਹੁਣ ਆਪਾਂ ਇਹਨਾਂ ਨੂੰ ਜੰਗਲਾਤ ਮਹਿਕਮੇ ਦੀ ਉਡੀਕ ਕਰ ਰਹੇ ਹਾਂ। ਉਹਨਾਂ ਨੂੰ ਨਾਲ ਜੰਗ ਉਹਨਾਂ ਕੋਲ ਜੰਗਲ 'ਚ ਭੇਜ ਕੇ ਇਹਦਾ ਪੂਰਾ ਜੋ ਮਾੜੀ ਮੋਟੀ ਸੱਟ ਚੋਟ ਲੱਗੀ ਇਹਦੀ ਮਲ੍ਹਮ ਪੱਟੀ ਕਰਵਾ ਕੇ ਤੇ ਵਾਪਸ ਫਿਰ ਇਹਨੂੰ ਜੰਗਲ 'ਚ ਛੱਡ ਦਾਂਗੇ।
ਧੰਨਵਾਦ ਜੀ।
ਇਹ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਕੱ- ਕੱਢਿਆ ਬਾਹਰ।
ਆ ਤੇਰਾ ਪੁੱਤਰ ਕੀ ਨਾਮ?
ਮੇਰਾ ਨਾਂ ਜੀ ਪਵਨ, ਪਿੰਡ ਚੇਲੋ।
ਤੁਸੀਂ ਵੀ ਐਵੇਂ ਜੱਟਾਂ ਤੋਂ ਹੀ ਆ?
ਨਹੀਂ ਨਹੀਂ, ਮੈਂ ਤਾਂ ਵੈਸੇ ਇੱਥੇ ਲੰਘ ਰਿਹਾ ਸੀਗਾ ਜੀ, ਦੇਖਿਆ ਚਲੋ।
ਠੀਕ ਹੈ, ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਇਹ ਮੁੰਡੇ ਜੱਟਾਂ ਦੇ ਹੋ?
ਇਹ ਬੜਾ ਹੁਣ ਸੇਫ ਸਾਈਡ ਹੈ ਨਾ। ਬੜਾ ਵਧੀਆ ਵਾ ਉਪਰਾਲਾ ਜੀ।
ਨਹੀਂ, ਐਵੇਂ ਜੱਟਾਂ ਦੇ। ਦੇਖਿਆ ਨਹੀਂ ਯਾਰ ਤੁਹਾਨੂੰ।
Thank you ਜੀ, thank.